ਹੈਲੋ ਦੋਸਤੋ, ਮੈਂ doctor Prem, Prem chiropractic clinic Mandi Kalan ਤੋਂ ਅੱਜ ਫੇਰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਹਾਂ। ਅੱਜ ਅਸੀਂ ਇੱਕ ਐਸੇ ਪੇਸ਼ੈਂਟ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਪੇਸ਼ੈਂਟ ਦਾ ਨਾਮ ਹਰਪ੍ਰੀਤ ਸਿੰਘ ਹੈ, ਜ਼ਿਲ੍ਹਾ ਸਿਰਸਾ, ਹਰਿਆਣਾ ਤੋਂ ਸਾਡੇ ਕੋਲ ਅੱਜ ਇਹ ਇਲਾਜ ਲੈਣ ਲਈ ਆਏ ਨੇ। ਇਹਨਾਂ ਦੀ ਬਿਮਾਰੀ ਬਾਰੇ ਵੀ ਤੁਹਾਨੂੰ ਦੱਸਾਂਗੇ, ਕੀ ਕੀ ਇਹਨਾਂ ਨੂੰ ਸਮੱਸਿਆ, ਕਿੰਨੇ ਸਮੇਂ ਤੋਂ ਸਮੱਸਿਆ। ਪੇਸ਼ੈਂਟ ਨਾਲ ਆਪਾਂ ਗੱਲ ਇਸ ਵੀਡੀਓ ਦੇ ਜ਼ਰੀਏ ਕਰਾਂਗੇ। ਤੁਹਾਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਮੇਰਾ ਇਹ YouTube channel ਆ ਪ੍ਰੇਮ ਕੈਰੋਪ੍ਰੈਕਟਿਕ ਕਲੀਨਿਕ ਮੰਡੀ ਕਲਾਂ, ਤੁਸੀਂ ਜਰੂਰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਤਾਂ ਜੋ ਇਸ ਤਰ੍ਹਾਂ ਦੇ ਵੀਡੀਓ ਹੋਰ ਲੋਕਾਂ ਤੱਕ, ਉਹਨਾਂ ਮਰੀਜ਼ਾਂ ਤੱਕ ਜੋ ਘਰਾਂ ਦੇ ਵਿੱਚ ਦਰਦ ਨਾਲ ਜੂਝ ਰਹੇ ਨੇ, ਉਹਨਾਂ ਤੱਕ ਪਹੁੰਚ ਸਕਣ। ਹੁਣ ਅਸੀਂ ਸਿੱਧਾ ਤੁਹਾਨੂੰ ਪੇਸ਼ੈਂਟ ਵੱਲ ਲੈ ਕੇ ਚੱਲਦੇ ਹਾਂ। ਸੋ ਦੋਸਤੋ, ਅਸੀਂ ਹੁਣ ਪੇਸ਼ੈਂਟ ਦੀ ਬਿਮਾਰੀ ਬਾਰੇ ਤੁਹਾਨੂੰ ਦੱਸਦੇ ਹਾਂ। ਪੇਸ਼ੈਂਟ ਦੇ ਦੱਸਣ ਦੇ ਮੁਤਾਬਕ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਹਨਾਂ ਤੇ ਫੋਕਸ ਕਰ ਲਏ ਇਹਨਾਂ ਮਣਕਿਆਂ ਦੇ ਉੱਪਰ। ਇਹ ਕਹਿੰਦੇ ਪਿਛਲੇ ਚਾਰ ਸਾਲ ਤੋਂ ਸਾਨੂੰ ਜਿਹੜਾ ਇਹ ਦਰਦ ਹੈ ਉਹ ਹੋ ਰਿਹਾ ਸੀਗਾ। ਦੋਸਤੋ, ਮੈਂ ਜੋ ਮਣਕੇ ਇਹਦੇ ਤੇ ਡਰਾ ਕੀਤੇ ਨੇ, ਇਹ ਇਕੱਲੇ ਕਮਰ ਦੇ ਨੇ, ਲੰਬਰ ਸਪੌਂਡਲਾਈਟਿਸ ਦੇ ਮਣਕੇ ਨੇ, ਲੰਬਰ ਸਪਾਈਨ ਦੇ, ਜਿਹਨੂੰ ਅਸੀਂ ਕਮਰ ਦੇ ਮਣਕੇ ਕਹਿ ਦਿੰਦੇ ਆ। ਮੈਂ ਇੱਥੇ ਲਿਖ ਵੀ ਦਿੱਤਾ L one, L two, L three, L four and L five, S one, ਜੋ ਸੈਕਰਮ ਦੇ ਪੰਜ ਮਣਕੇ ਹੁੰਦੇ ਨੇ। ਮਣਕੇ ਤਾਂ ਦੋਸਤੋ ਇਹ ਪੰਜ ਹੁੰਦੇ ਨੇ, ਪਰ ਹੱਡੀ ਇਹਨਾਂ ਦੇ ਵਿੱਚ ਇੱਕ ਹੁੰਦੀ ਆ। ਮੈਂ ਐਸ ਵਨ ਦਾ ਮਣਕਾ ਵੈਸੇ ਡਰਾ ਜ਼ਰੂਰ ਕਰ ਲਿਆ ਮਾਰਕਰ ਦੇ ਨਾਲ। ਮੈਂ ਤੁਹਾਨੂੰ ਦੱਸ ਦੇਵਾਂ ਕਿ ਇੱਥੇ ਪੇਸ਼ੈਂਟ ਦੇ ਕੋਈ ਵੀ ਪ੍ਰੋਬਲਮ ਨਹੀਂ ਹੈ, ਨਾ ਹੀ ਦਰਦ ਹੈ। ਇਹਨਾਂ ਤਿੰਨ ਮਣਕਿਆਂ ਦੇ ਵਿੱਚ ਕੋਈ ਦਰਦ ਨਹੀਂ। L four ਦੇ ਵਿੱਚ ਇਹਨਾਂ ਦੀ ਜੋ ਐਮ ਆਰ I report ਹੈ, ਉਹਦੇ ਵਿੱਚ ਵੀ L four five ਜੋ ਮੈਂ ਡਰਾ ਕੀਤਾ ਗਿਆ, L four five ਇਹ ਡਿਸਕ ਜਿਹੜੀ ਡਿਸਕ ਬਲਜਿੰਗ ਹੈ। ਇਸ ਤਰ੍ਹਾਂ ਹੀ L five S one ਦੇ ਵਿੱਚ ਇਹਨਾਂ ਦੀ ਇਹ ਡਿਸਕ ਬਲਜਿੰਗ ਹੈ, ਠੀਕ ਹੈ। ਡਿਸਕ ਜਦੋਂ ਬਲਜ ਹੋ ਜਾਂਦੀ ਹੈ ਤਾਂ ਉਹ ਨਰਵ ਕੰਪਰੈਸ਼ਨ ਕਰਦੀ ਹੈ। ਨਰਵ ਕੰਪਰੈਸ਼ਨ ਕਰਨ ਦੇ ਨਾਲ ਫਿਰ ਇਹਨਾਂ ਦੇ ਲੱਤ ਦੇ ਵਿੱਚ ਦਰਦ ਜਾਂਦਾ। ਇਹਨਾਂ ਦੀ ਲੈਫਟ ਜਿਹੜੀ ਲੱਤ ਹੈਗੀ, ਉਹ ਕਾਫੀ ਪੇਨਫੁਲ ਏਰੀਆ, ਲੱਤ ਇਹ ਸ਼ਾਰਟ ਵੀ ਹੋ ਚੁੱਕੀ ਹੈ, ਕਿਉਂਕਿ ਮੈਂ ਇਹ ਪੁਆਇੰਟ ਜੋ ਲਗਾਏ ਹੋਏ ਨੇ ਦੋਸਤੋ, ਤੁਸੀਂ ਇਹ ਪੁਆਇੰਟਾਂ ਜ਼ਰੀਏ ਵੀ ਦੇਖ ਸਕਦੇ ਹੋ। ਇਹ ਪੁਆਇੰਟ ਉੱਪਰ ਨੂੰ ਜਾ ਰਹੇ ਆ, ਜੋ ਇਹ ਸਰਕਲ ਵਾਲਾ ਪੁਆਇੰਟ ਆ, ਇਹ ਨੀਚੇ ਨੂੰ ਜਾ ਰਿਹਾ। It means ਇਹ ਲੱਤ ਇਹਨਾਂ ਦੀ, ਜੇ ਮੈਂ ਕਹਿ ਦੇਵਾਂ ਕਿ ਅੱਧਾ ਕੁ ਇੰਚ ਸ਼ਾਰਟ ਹੈ। ਅਸੀਂ ਤੁਹਾਨੂੰ ਉਹ ਵੀ ਜ਼ਰੂਰ ਦਿਖਾਵਾਂਗੇ, ਲੱਤ ਵੀ ਇਹਨਾਂ ਦੀ ਵੀ ਸ਼ਾਰਟ ਕਿਵੇਂ ਪਤਾ ਲੱਗਦਾ। ਇਸ ਪੁਆਇੰਟਾਂ ਤੋਂ ਜ਼ਰੀਏ ਮੈਂ ਪਤਾ ਲਗਾਇਆ ਕਿ ਇਹਨਾਂ ਦੀ ਜਿਹੜੀ ਲੈਫਟ ਲੈਗ ਹੈ, ਉਹ ਅੱਧਾ ਇੰਚ ਸ਼ਾਰਟ ਹੈ। ਪੇਸ਼ੈਂਟ ਦੇ ਦੇਖੋ, ਇਸ ਏਰੀਏ ਦੇ ਵਿੱਚ ਡਿਸਕ ਬਲਜ ਹੋਣ ਦੇ ਕਾਰਨ ਮੈਂ ਨਿਸ਼ਾਨੀ ਲਾਈ ਹੋਈ ਹੈ। ਇੱਥੇ ਇਸ ਮਣਕੇ ਦੇ ਵਿੱਚ ਵੀ ਦਰਦ ਆ। ਮੈਂ ਪੇਸ਼ੈਂਟ ਤੋਂ ਵੀ ਪੁੱਛਣ ਦੀ ਕੋਸ਼ਿਸ਼ ਕਰੂੰਗਾ, ਜਦੋਂ ਅਸੀਂ ਪ੍ਰੈਸ ਕਰਦੇ ਨਾ, ਦਰਦ ਹੁੰਦਾ ਪੇਸ਼ੈਂਟ। ਸਰ, ਦਰਦ ਹੈ ਇੱਥੇ?
ਹਾਂਜੀ, ਹੈ।
ਇਸ ਏਰੀਆ ਦੇ ਵਿੱਚ ਸਰ?
ਹਾਂਜੀ ਸਰ।
ਕਿੰਨਾ ਦਰਦ ਹੈ ਮੇਰੇ ਪ੍ਰੈਸ ਕਰਨ ਦੇ ਨਾਲ?
ਬਹੁਤ ਕਾਫੀ ਦਰਦ ਹੈ ਜੀ।
ਇਸ ਏਰੀਆ ਦੇ ਵਿੱਚ ਸਰ?
ਇਸ 'ਚ ਵੀ ਕਾਫੀ ਹੈ ਜੀ।
ਇੱਥੇ ਦਰਦ ਘਟ ਜਾਊਗਾ?
ਹਾਂ, ਇੱਥੇ।
ਠੀਕ ਹੈ ਸਰ। ਸੋ ਇਹ ਅਸੀਂ ਇਹ ਡਰਾਅ ਕਰਕੇ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਤਰ੍ਹਾਂ ਦੇ ਨਾਲ ਦੋਸਤੋ, ਇੱਥੇ ਜਾ ਕੇ ਸਾਈਟਿਕਾ ਪੇਨ ਬਣ ਜਾਂਦੀ ਹੈ, ਜੋ ਲੱਤ ਦੇ ਵਿੱਚ ਰੇਡੀਏਟ ਕਰਦੀ ਹੈ। ਲੱਤ ਦੇ ਵਿੱਚ ਇਸ ਤਰ੍ਹਾਂ ਲੱਗਦਾ ਜਿਵੇਂ ਲੱਤ ਨੂੰ ਕਾਫੀ ਦਰਦ ਮਹਿਸੂਸ ਹੁੰਦਾ ਔਰ ਸੁੰਨਪਨ ਵੀ ਤੁਹਾਡੇ ਪੈਰਾਂ ਦੇ ਵਿੱਚ ਇਸ ਚੀਜ਼ ਦੇ ਨਾਲ ਰਹਿਣਾ ਸ਼ੁਰੂ ਹੋ ਜਾਂਦਾ ਹੈ। ਇਹਨੂੰ ਜੇ ਅਸੀਂ ਕਹਿ ਦਈਏ L four five L five S one disc bulge ਹੈ ਇਸ ਮਰੀਜ਼ ਨੂੰ। ਮੈਂ ਪੇਸ਼ੈਂਟ ਨੂੰ ਕਹੂੰਗਾ ਕਿ ਤੁਸੀਂ ਸਿੱਧੇ ਹੋਵੋ, ਅਸੀਂ ਲੱਤ ਵੀ ਇਹਨਾਂ ਦੀ ਦਿਖਾਉਣੀ ਆ ਵੀ ਸ਼ਾਰਟ ਲੱਤ ਜ਼ਰੂਰ ਹੈ। ਇਹ ਲੈ ਲਿਓ ਨਾਲ, ਕੋਲ ਹੀ ਰੱਖ ਲਿਓ ਸਰ। ਬਿਲਕੁਲ ਸਿੱਧੇ ਹੋ ਜਾਓ ਤੁਸੀਂ, ਥੋੜੇ ਜਿਹਾ ਪਿੱਛੇ ਨੂੰ ਹੋ ਜਾਓ, ਬੈਂਚ ਤੇ ਆ ਜਾਓਗੇ। ਬਸ ਦੇਖੋ, ਅੰਗੂਠਿਆਂ ਤੋਂ ਅਸੀਂ ਪਤਾ ਲਗਾ ਸਕਦੇ ਹਾਂ। ਇਹ ਜੋ ਅੰਗੂਠਾ ਹੈਗਾ, ਇਹ ਅੱਧੇ ਇੰਚ ਵਾਂਗੂ ਸ਼ਾਰਟ ਹੈ। ਇਸ ਤੋਂ ਅਸੀਂ ਪਤਾ ਲਗਾ ਸਕਦੇ ਹਾਂ। ਉਸ ਪੁਆਇੰਟਾਂ ਤੋਂ ਵੀ ਸਾਨੂੰ ਪਤਾ ਲੱਗ ਗਿਆ ਸੀ ਕਿ ਅੱਧਾ ਇੰਚ ਜਿਹੜੀ ਇਹ ਲੱਤ ਹੈ ਸ਼ਾਰਟ ਹੈ। ਇਸ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਲੈਗ ਲੱਤ ਹੈ, ਇਸ ਦੇ ਵਿੱਚ ਹੀ ਜ਼ਿਆਦਾ ਪੇਨ ਹੈ। ਹੁਣ ਅਸੀਂ ਪੇਸ਼ੈਂਟ ਨੂੰ ਟ੍ਰੀਟਮੈਂਟ ਦੇਣ ਜਾ ਰਹੇ ਹਾਂ। ਟ੍ਰੀਟਮੈਂਟ ਦੇ ਕੇ ਇਹਨਾਂ ਦੇ ਵਿਊ ਵੀ ਲਵਾਂਗੇ ਕਿ ਇੱਕ ਸੈਸ਼ਨ ਦੇ ਵਿੱਚ, ਪਹਿਲੇ ਦਿਨ ਹੀ ਸਾਡੇ ਕੋਲ ਆਏ ਨੇ, ਇੱਕ ਸੈਸ਼ਨ ਦੇ ਵਿੱਚ ਇਹਨਾਂ ਨੂੰ ਕਿੰਨਾ ਰਿਲੀਫ ਮਿਲਿਆ, ਅਸੀਂ ਇਹ ਵੀ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ।